ਆਹ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ ਰੁੜਨ ਲੱਗਾ ਜੀ ਸਾਰਾ, ਦੇਖ ਲਓ।
11 ਅਗਸਤ ਯਾਨੀ ਐਤਵਾਰ ਦਾ ਦਿਨ, ਜਦੋਂ Punjab ਤੇ Himachal 'ਚ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਸੜਕਾਂ ਨਹਿਰਾਂ ਬਣ ਗਈਆਂ, ਰਾਹ ਬੰਦ ਹੋ ਗਏ, ਇੱਥੋਂ ਤੱਕ ਕਿ ਖੇਤਾਂ ਦੇ ਵਿੱਚ ਵੀ ਪਾਣੀ ਵੜ ਗਿਆ। ਤੇਜ਼ ਮੀਂਹ ਦੇ ਪਾਣੀ 'ਚ ਹੁਸ਼ਿਆਰਪੁਰ 'ਚ ਬਰਾਤੀਆਂ ਨਾਲ ਭਰੀ ਇਨੋਵਾ ਗੱਡੀ ਤੱਕ ਰੁੜ ਗਈ, 10 ਲੋਕਾਂ ਦੀ ਮੌਤ ਹੋ ਗਈ। ਕੁਦਰਤ ਦੇ ਇਸ ਖੌਫਨਾਕ ਮੰਜ਼ਰ ਨੂੰ ਦੇਖ ਕੇ ਹਰ ਕੋਈ ਡਰ ਗਿਆ। ਇਹਨਾਂ ਸਭ ਵਿਚਾਲੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ, ਜਿੱਥੇ ਲੋਕ ਪਾਣੀ ਦੀਆਂ ਲਹਿਰਾਂ ਦੇਖ ਕੇ ਡਰੇ ਹੋਏ ਨਜ਼ਰ ਆ ਰਹੇ ਨੇ। ਕਹਿ ਰਹੇ ਨੇ ਕਿ ਪੈਟਰੋਲ ਪੰਪ ਕਿਸੇ ਵੇਲੇ ਵੀ ਰੁੜ ਸਕਦਾ ਹੈ। ਦਰਅਸਲ ਇਹ ਵੀਡੀਓ ਹਿਮਾਚਲ ਪ੍ਰਦੇਸ਼ ਦੇ ਪਿੰਡ ਬਾਥੜੀ ਦੀ ਦੱਸੀ ਜਾ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਸਮੁੰਦਰ ਦੀਆਂ ਉੱਚੀਆਂ ਲਹਿਰਾਂ ਵਾਂਗ ਪਾਣੀ ਅੱਗੇ ਵਧ ਰਿਹਾ ਹੈ। ਜੋ ਰਾਹ ਦੇ ਵਿੱਚ ਆ ਰਿਹਾ ਹੈ, ਉਸ ਨੂੰ ਆਪਣੇ ਨਾਲ ਰੋੜ ਕੇ ਅੱਗੇ ਵਧਦਾ ਜਾ ਰਿਹਾ ਹੈ। ਲੋਕ ਛੱਤਾਂ ਤੇ ਚੜੇ ਹੋਏ ਨੇ, ਤਬਾਹੀ ਦੇ ਇਸ ਮੰਜ਼ਰ ਨੂੰ ਕੈਮਰੇ 'ਚ ਕੈਦ ਕਰ ਰਹੇ ਨੇ।
ਆਹ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ ਰੁੜਨ ਲੱਗਾ ਜੀ ਸਾਰਾ, ਦੇਖ ਲਓ।
ਜਾਣਕਾਰੀ ਦੇ ਮੁਤਾਬਕ ਭਾਰੀ ਬਾਰਿਸ਼ ਦੇ ਕਾਰਨ ਇੱਕਦਮ ਨਾਲ ਲੱਗਦੀ ਖੱਡ ਦੇ ਵਿੱਚ ਬਹੁਤ ਪਾਣੀ ਭਰ ਗਿਆ, ਜਿਸ ਦੇ ਨਾਲ ਪੈਟਰੋਲ ਪੰਪ ਦੇ ਨਾਲ ਲੱਗਦੀ ਫੈਕਟਰੀ ਪਾਣੀ ਦੀ ਲਪੇਟ ਦੇ ਵਿੱਚ ਆ ਗਈ। ਪੈਟਰੋਲ ਪੰਪ ਪਾਣੀ ਦੇ ਵਿੱਚ ਡੁੱਬਦਾ ਹੋਇਆ ਵੇਖਿਆ ਜਾ ਸਕਦਾ ਹੈ। ਗਨੀਮਤ ਰਹੀ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੂਰਾ ਪਿੰਡ ਜਲਥਲ ਹੋ ਗਿਆ। ਜਿੱਥੇ ਤੱਕ ਨਜ਼ਰ ਪੈ ਰਹੀ ਹੈ, ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਲੋਕ ਸਹਿਮੇ ਹੋਏ ਨਜ਼ਰ ਆ ਰਹੇ ਨੇ, ਡਰ ਦਾ ਮਾਹੌਲ ਬਣਿਆ ਹੋਇਆ ਹੈ ਕਿ ਕਿਤੇ ਇਹ ਪਾਣੀ ਉਹਨਾਂ ਦੇ ਘਰਾਂ ਤੱਕ ਨਾ ਪਹੁੰਚ ਜਾਵੇ। ਤਾਂ ਹਿਮਾਚਲ ਪ੍ਰਦੇਸ਼ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਪੈਟਰੋਲ ਪੰਪ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਹੈ। ਕਿਹਾ ਜਾ ਰਿਹਾ ਹੈ ਕਿ ਬਾਰ-ਬਾਰ ਵੀਡੀਓ ਦੇ ਵਿੱਚ ਸੁਣਾਈ ਦੇ ਰਿਹਾ ਹੈ, ਲੋਕ ਕਹਿ ਰਹੇ ਨੇ ਕਿ ਇਹ ਪੈਟਰੋਲ ਪੰਪ ਇਸ ਪਾਣੀ ਦੇ ਕਾਰਨ ਕਿਸੇ ਵੇਲੇ ਵੀ ਰੁੜ ਸਕਦਾ ਹੈ।
ਆ ਦੇਖ ਲਓ ਜੀ ਬਾਥੜੀ। ਆ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ ਰੁੜਨ ਲੱਗਾ ਜੀ ਸਾਰਾ, ਦੇਖ ਲਓ।
ਆ ਦੇਖ ਲਓ ਜੀ ਬਾਥੜੀ। ਆ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ ਰੁੜਨ ਲੱਗਾ ਜੀ ਸਾਰਾ, ਦੇਖ ਲਓ।